ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਹੋ? ਤੇ ਆਪਣੇ ਵੱਲ ਕਾਇਮ ਆ। ਤੇ ਅੱਜ ਆਪਾਂ ਚੱਲੇ ਆ ਨਗਰ ਕੀਰਤਨ ਦੇ ਦਰਸ਼ਨ ਕਰਨ। ਤੇ ਆਪਣੇ ਪਿੰਡ ਨੂੰ ਨਗਰ ਕੀਰਤਨ ਲੰਘਦਾ ਹੁੰਦਾ, ਤੇ ਹੁੰਦਾ ਤਾਂ ਇਹ ਮਹਿਤੇਆਣਾ ਸਾਹਿਬ ਤੋਂ ਆ, ਪਰ ਇਹ ਅਨੰਦਪੁਰ ਸਾਹਿਬ ਤੋਂ ਤੁਰਦੇ ਨੇ। ਤੇ ਚੱਲਦੇ ਆ ਫਿਰ, ਨਾਲੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਜਾ ਕੇ। ਨੱਲਾ ਇਹ ਕਿੱਥੇ ਆ?
ਗਿਆ ਦਾਤਾ ਕੰਡਿਆਂ ਦੀ ਜੇਬ ਜਾ ਕੇ, ਸੌਂ ਗਿਆ ਦਾਤਾ ਕੰਡਿਆਂ ਦੀ ਜੇਬ ਜਾ ਕੇ। ਲਿਆ ਸਰ੍ਹਾਣਾ ਏ ਰੱਖਦੀ ਇੱਟ ਦਾ ਸਿਰ ਥੱਲੇ, ਲਿਆ ਸਰ੍ਹਾਣਾ ਰੱਖਦੀ ਇੱਟ ਦਾ ਸਿਰ ਥੱਲੇ। ਛੱਡ ਗਲੀ ਚਮਕੌਰ ਦੀ ਸਤਿਗੁਰ ਚੱਲੇ, ਛੱਡ ਗਲੀ ਚਮਕੌਰ ਦੀ ਸਤਿਗੁਰ ਚੱਲੇ ਓ। ਗੁੰਗਾ ਹੇੜੀ ਵਾਲੜਾ ਲਿਖ ਸੱਚ ਸੁਣਾਵੇ, ਗੁੰਗਾ ਹੇੜੀ ਵਾਲੜਾ ਲਿਖ ਸੱਚ ਸੁਣਾਵੇ। ਲਿਖਤ ਕਰ ਜੋ ਰੱਬ ਦੀ ਉਹਨੂੰ ਕੌਣ ਮਿਟਾਵੇ, ਲਿਖਤ ਕਰ ਜੋ ਰੱਬ ਦੀ ਉਹਨੂੰ।
ਬੋਲੇ ਸੋ ਨਿਹਾਲ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਚਮਕੌਰ ਗੜੀ ਵਿੱਚ ਆ ਗਏ। ਦੋਨਾਂ ਭਰਾਵਾਂ ਦੀ ਸਾਂਝੀ ਹੈ।
ਰਮਨਦੀਪ ਸਿੰਘ ਜੀ ਦੀ ਅਰਦਾਸ ਹੈ, ਮਹਾਰਾਜ ਕਿਰਪਾ ਕਰਿਓ, ਸੱਚੇ ਪਾਤਸ਼ਾਹ ਰਹਿਮਤ ਕਰਿਓ ਜੀ। ਚਲੋ ਬਾਬਾ ਜੀ।
ਬਾਬਾ ਅਜੀਤ ਸਿੰਘ ਜੀ ਨੇ ਸਤਿਗੁਰੂ ਜੀ ਨੂੰ ਉਦੋਂ ਜੰਗ ਵਿੱਚ ਜਾਣ ਲਈ ਆਖਿਆ, ਜਦੋਂ ਸਿੰਘਾਂ ਨੇ ਮੋਰਚੇ ਮੱਲ ਲਏ, ਆਪੋ ਆਪਣੀਆਂ ਜਗ੍ਹਾ ਤੇ ਬਹਿ ਗਏ। ਪੰਜਾਂ ਪੰਜਾਂ ਦਾ ਜੱਥਾ ਚਮਕੌਰ ਦੀ ਗੜੀ ਵਿੱਚ ਜਾਂਦਾ ਹੈ। ਲੱਖਾਂ ਵੈਰੀਆਂ ਨੂੰ ਮੌਤ ਦੇ ਘਾਟ ਉਤਾਰਦਾ ਹੈ, ਸ਼ਹੀਦੀਆਂ ਪ੍ਰਾਪਤ ਕਰੀ ਜਾਂਦਾ ਹੈ। ਉਦੋਂ ਬਾਬਾ ਅਜੀਤ ਸਿੰਘ ਨੇ ਗੁਰੂ ਜੀ ਨੂੰ ਆਖਿਆ, ਮੁੰਡੀਆਂ ਨਗਰ ਵੱਲੋਂ 5100 ਰੁਪਈਆ ਡੀਜ਼ਲ ਤੇਲ ਦੀ ਸੇਵਾ ਵਾਸਤੇ ਅਰਜ਼ ਕਰਵਾਇਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਸਾਥੀ ਮੌਤ ਫਰੀਦਾਂ ਦਾ ਤੈਨੂੰ ਰੁਤਬਾ ਮਿਲੇ, ਤੈਨੂੰ ਰੁਤਬਾ ਮਿਲੇ ਸ਼ਹੀਦਾਂ ਦਾ, ਤੈਨੂੰ ਰੁਤਬਾ ਮਿਲੇ, ਤੈਨੂੰ ਰੁਤਬਾ ਮਿਲੇ ਸ਼ਹੀਦਾਂ ਦਾ। ਪਰ ਗੁਰੂ ਨੇ ਆਪਣੀਆਂ ਸੰਗਤਾਂ ਨੂੰ, ਆਪਣੇ ਪਿਆਰਿਆਂ ਨੂੰ ਕੀ ਕੀ ਪਦਾਰਥ ਬਖਸ਼ ਦਿੱਤੇ। ਸਤਿਗੁਰੂ ਕਿਰਪਾ ਕਰਨਾ।
ਬੋਲੇ ਸੋ ਨਿਹਾਲ।
ਸਤਿਗੁਰੂ ਕਿਰਪਾ ਕਰਨਾ, ਸਭ ਦੀ ਹਾਜ਼ਰੀ ਪ੍ਰਵਾਨ ਕਰਨਾ।
ਇਹ ਧੀ ਨੇ ਜਿੱਥੋਂ ਚੱਲੀ ਏਦਾਂ ਸਿੱਧੇ ਹੀ ਹੱਥ ਜੋੜ ਰੱਖੇ। ਇਹ ਅੱਖਾਂ ਮੀਚ ਕੇ ਵੀ ਤੁਰਦੀ ਰਹੀ ਹੈ। ਮਹਾਰਾਜ ਕਿਰਪਾ ਕਰੇ ਇਹਨਾਂ ਤੇ, ਬਖਸ਼ਿਸ਼।
ਜਿਹੜਾ ਬਾਰ ਜਿਗਰ ਦੇ ਟੋਟੇ, ਬਾਜਾਂ ਵਾਲੇ ਗੁਰਾਂ ਤੋਂ ਬਿਨਾਂ। ਬਾਰ ਜਿਗਰ ਦੇ ਟੋਟੇ, ਬਾਜਾਂ ਵਾਲੇ ਗੁਰਾਂ ਤੋਂ ਬਿਨਾਂ।
ਭਰਾਵਾਂ ਦੀ ਮੌਤ ਦਾ ਅਪਮਾਨ ਕਰ ਰਹੇ ਹੋ।
ਲਫ਼ਜ਼ਾਂ ਦਾ ਜਾਲ ਵਿਛਾ ਕੇ ਤੁਸੀਂ ਆਪਣੇ ਇਹਨਾਂ ਦੋਹਾਂ ਨੂੰ ਬਾਹਰ ਕੱਢੋ।
ਇਹ ਦੋਵੇਂ ਤਾਂ ਹਾਲੇ ਜਿਉਂਦੇ ਨੇ ਖਾਨ।
ਰਾਤ ਗਮਾਂ ਦੀ ਕੱਟਣੀ ਬੜੀ ਔਖੀ। ਕਹਿੰਦੀ, ਪੁੱਤ, ਤੁਸੀਂ ਦੋਨੋਂ ਵੀਰੇ ਹੁੰਗਾਰਾ ਭਰਿਓ, ਮੈਂ ਪੁੱਤ ਤੁਹਾਨੂੰ ਬਾਤ ਸੁਣਾਂ।
ਮਾਂ ਕਹਿੰਦੀ, ਵੇ ਤੁਸੀਂ ਭਰੋ ਹੁੰਗਾਰਾ, ਤੁਸੀਂ
ਪਿਆਰੀ ਸਾਧ ਸੰਗਤ ਜੀ, ਕਿਸੇ ਹੋਰ ਨੂੰ ਮਿਲਣ ਵਾਸਤੇ ਆਏ ਆ। ਤੇ ਭਾਈ ਜਿਉਣੇ ਨੇ ਕਿਹਾ, ਮਹਾਰਾਜ, ਅੱਜ ਤੱਕ ਮੈਂ ਪਰਮਾਤਮਾ ਦੇ ਉੱਪਰ ਕਹਿੰਦੇ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ ਕਿ ਮਹਾਰਾਜ ਮੈਨੂੰ ਘਰ ਨਹੀਂ ਦਿੱਤਾ, ਮੈਨੂੰ ਸੱਤ ਨਹੀਂ ਦਿੱਤੀ। ਪਰ ਅੱਜ ਕਹਿੰਦੇ ਮੈਂ ਸੱਚੇ ਪਾਤਸ਼ਾਹ ਮਹਾਰਾਜ ਪਰਮਾਤਮਾ ਨੂੰ ਕਹਿੰਦੇ ਇਹ ਗੱਲ ਆਖਦਾ ਵੀ ਅੱਜ ਮੇਰੇ ਕੋਲ ਘਰ ਹੁੰਦਾ, ਮੇਰੇ ਕੋਲੇ ਸੱਤ ਹੁੰਦੀ, ਮੈਂ ਤੁਹਾਨੂੰ ਆਪਣੇ ਘਰ ਲੈ ਜਾਂਦਾ। ਤਾਂ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਕੋਈ ਗੱਲ ਨਹੀਂ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੇ ਫਿਰ ਇੱਕ ਕਹਿੰਦੇ ਟਿੰਡ ਦੇ ਵਿੱਚ ਅੱਗ ਪਾ ਦਿੱਤੀ। ਕਹਿਣ ਲੱਗੇ, ਮਹਾਰਾਜ ਜਿੱਥੇ ਤੱਕ ਜਾਵੇ ਉੱਥੇ ਤੱਕ ਲੈ ਜਾਇਓ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਬੇਅੰਤ ਸੰਗਤਾਂ ਕਾਫੀ ਸਮੇਂ
ਸਾਰਿਆਂ ਦਾ ਧੰਨਵਾਦ ਲੱਗਣ ਦਾ। ਗੁਰੂ ਕਿਰਪਾ ਕਰਨ, ਤੁਹਾਡੀ ਹਾਜ਼ਰੀ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਪ੍ਰਾਪਤ ਹੋਵੇ। ਚਲੋ ਜੀ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਅੱਜ ਤੇਰੇ ਨਾਲ, ਅੱਜ ਤੇਰੇ ਜੱਟ ਬਣ ਕੇ ਫਕੀਰ ਨੀ, ਕੰਡਿਆਂ ਤੇ ਆ ਕੇ ਸੌਂ ਗਿਆ। ਸੂਲੀ ਮੁਗਲ ਤੇ ਕੱਪੀ ਤਜਵੀਰ ਨੀ, ਕੰਡਿਆਂ ਤੇ ਆ ਕੇ ਸੌਂ ਗਿਆ। ਓ। ਅੱਜ ਤੇਰੇ ਜੱਟ ਬਣ ਕੇ ਫਕੀਰ ਨੀ, ਕੰਡਿਆਂ ਤੇ ਆ ਕੇ ਸੌਂ ਗਿਆ। ਸੂਫੀ ਮੁਗਲ ਤੇ ਰੰਗੇ ਤਕਦੀਰ ਨੀ, ਕੰਡਿਆਂ ਤੇ ਆ ਕੇ ਸੌਂ ਗਿਆ।